ਰਾਵੀ ਦਰਿਆ ਦੇ ਵਿੱਚ mining ਹੋ ਰਹੀ ਸੀ, ਲੇਕਿਨ ਅਚਾਨਕ police ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ, ਜਿਸ ਨੂੰ ਵੇਖ ਕੇ ਟਰੱਕ ਡਰਾਈਵਰ ਗੱਡੀਆਂ ਲੈ ਕੇ ਭੱਜਦੇ ਹੋਏ ਨਜ਼ਰ ਆਏ ਤੇ ਕੁਝ ਡਰਾਈਵਰ ਗੱਡੀਆਂ ਛੱਡ ਕੇ ਵੀ ਮੌਕੇ ਤੋਂ ਫਰਾਰ ਹੋਏ ਦੱਸੇ ਜਾ ਰਹੇ ਨੇ। ਮਾਮਲਾ pathankot ਦੇ ਨਰੋਟ ਜੈਮਲ ਸਿੰਘ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਰਾਵੀ ਦਰਿਆ ਦੇ ਵਿੱਚ ਕੁਝ ਲੋਕਾਂ ਵੱਲੋਂ mining ਕੀਤੀ ਜਾ ਰਹੀ ਸੀ, ਜਿਸ ਦੀ ਜਾਣਕਾਰੀ ਜਿਵੇਂ ਹੀ ਪ੍ਰਸ਼ਾਸਨ ਨੂੰ ਮਿਲੀ ਤਾਂ ਮੌਕੇ ਤੇ police ਟੀਮ ਨੂੰ ਲੈ ਕੇ ਡਿਊਟੀ ਮੈਜਿਸਟ੍ਰੇਟ ਪਹੁੰਚੇ ਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਕੁਝ ਡਰਾਈਵਰ ਟਰੱਕ ਲੈ ਕੇ ਭੱਜ ਗਏ ਜਾਂ ਟਰੱਕ ਛੱਡ ਕੇ ਭੱਜ ਗਏ। ਇਸ ਮੌਕੇ ਗੱਲਬਾਤ ਕਰਦੇ ਹੋਏ ਡਿਊਟੀ ਮੈਜਿਸਟ੍ਰੇਟ ਨੇ ਦੱਸਿਆ ਹੈ ਕਿ ਕਿੰਨੀ mining ਕੀਤੀ ਜਾ ਸਕਦੀ ਹੈ ਜਾਂ ਕਿੰਨੀ mining ਦਾ ਅਧਿਕਾਰ ਹੈ, ਇਹ mining ਵਿਭਾਗ ਦੇ ਅਧਿਕਾਰੀ ਹੀ ਦੱਸ ਸਕਦੇ ਨੇ।
ਤਹਿਸੀਲ 'ਚ ਬੈਠੇ ਇਨਫੋਰਮੇਸ਼ਨ ਇਹ ਮਿਲੀ ਵੀ ਖੜਖੜਾ ਜਿਹੜਾ ਪਿੰਡ ਆ, ਉੱਥੇ ਇਲੀਗਲ mining ਹੋ ਰਹੀ ਆ ਤੇ ਉੱਥੇ ਮੌਕੇ ਦੇ ਉੱਪਰ ਆਪਣੇ ਜਿਹੜੇ ਉੱਚ ਅਧਿਕਾਰੀ ਸਾਹਿਬਾਨ ਨੇ, ਉਹਨਾਂ ਦੇ ਹੁਕਮਾਂ ਨਾਲ ਪੁੱਜੇ ਆ। ਇੱਥੇ ਆਣ ਕੇ ਪਤਾ ਲੱਗਾ ਵੀ ਇਹ ਜਿਹੜੀ ਸਾਈਟ ਆ, ਇਹ ਲੀਗਲ ਆ। mining ਜਿਹੜੇ ਅਧਿਕਾਰੀਆਂ ਨੂੰ ਫੋਨ ਵਗੈਰਾ ਹੋਣ ਡਿਆ, ਉਹ ਵੀ ਦੱਸਣ ਡੇ, ਲੇਕਿਨ ਇੱਥੇ ਹਾਲ ਤੱਕ ਪਹੁੰਚੇ ਨਹੀਂ ਆ। ਔਰ ਪਤਾ ਲੱਗਾ ਵੀ ਇੱਥੇ ਐਸਡੀਓ ਜਿਹੜੇ mining ਪਹੁੰਚ ਰਹੇ ਆ। ਜਦੋਂ ਪਹੁੰਚਦੇ ਆ ਤੇ ਪਟਵਾਰੀ ਸਾਹਿਬਾਨ ਜਿਹੜੇ ਇਸ ਪਿੰਡ ਦੇ ਨਾਲ ਲਿਆਂਦੇ ਆ, ਤੇ ਸਾਡਾ ਜਿਹੜਾ ਮੇਨ ਕੰਮ ਆ, ਉਹ ਅਸੀਂ ਨੰਬਰ ਖਸਰਾ ਟਰੇਸ ਕਰ ਦਾਂਗੇ ਵੀ ਵਾਕਈ ਇਲੀਗਲ ਖੜਦੇ ਹੈਗੇ ਆ। ਧੰਨਵਾਦ।
ਸਰ, ਕਿੰਨੀ ਮਸ਼ੀਨਾਂ ਲੱਗੀ ਪਈ ਹੈ ਤੇ ਕਿੰਨੇ ਟਿੱਪਰ ਹੈ?
ਮਸ਼ੀਨ ਤਾਂ ਇੱਥੇ ਤੁਹਾਡੇ ਸਾਹਮਣੇ ਖੜੀ ਆ, ਇੱਕ ਹੀ ਮਸ਼ੀਨ ਲੱਗੀ ਹੋਈ ਆ ਆਪਣੀ ਨਾਰਮਲ ਮਸ਼ੀਨ 3D ਲੱਗੀ ਹੋਈ ਆ ਤੇ ਬਾਕੀ ਤਿੰਨ ਕੁ ਟਿੱਪਰਾਂ, ਇੱਕ 'ਚ ਮਟੀਰੀਅਲ ਲੋਡ, ਦੋ ਖਾਲੀ ਹੈ। ਇੱਕ ਸਰਦਾਰ ਜੀ ਡਰਾਈਵਰ ਹੈ, ਉਹ ਆਪਣਾ ਕਾਗਜ਼ ਪੱਤਰ ਵੀ ਦਿਖਾ ਰਿਹਾ ਵੀ ਇਹ ਸਾਨੂੰ ਸਲਿੱਪ ਦਿੰਦੇ ਆ, ਲੇਕਿਨ ਜਿਹੜਾ mining ਮਟੀਰੀਅਲ ਆ, ਉਹ ਇੱਥੇ ਪ੍ਰੋਪਰ ਕੰਡਾ ਨਹੀਂ, ਥੋੜਾ ਸਾਈਡ ਤੇ ਜਾ ਕੇ ਅੱਗੇ ਤੋਲ ਕੇ ਤੇ ਉਹ ਜਿਹੜੀ mining ਡਿਊਟੀ ਚਾਰਜ ਉਹ ਕਰਦੇ ਆ।
ਹਾਂ, ਦੇਖੋ ਬ੍ਰਦਰ, ਇਸ ਤਰ੍ਹਾਂ ਹੈ ਕਿ ਮੈਂ ਇੱਥੇ ਪਹੁੰਚਿਆ ਜਿੱਥੇ mining ਹੋ ਰਹੀ ਸੀਗੀ। ਬਾਕੀ ਇਹਦੇ ਬਾਰੇ ਜਿਹੜੀ ਹੋਰ ਜਾਣਕਾਰੀ ਹੈਗੀ ਹੈ, ਉਹ ਸੰਬੰਧਿਤ ਮਹਿਕਮਾ ਦੇ ਸਕਦਾ। ਮੈਂ ਤਾਂ ਸਿਰਫ ਇਸ ਵਾਸਤੇ ਆਇਆ ਵੀ ਇੱਥੇ ਕੋਈ ਇਲੀਗਲ mining ਤਾਂ ਨਹੀਂ ਹੋ ਰਹੀ। ਬਾਕੀ ਜੇ ਇਹਦੇ ਬਾਰੇ, ਖੱਡ ਦੇ ਬਾਰੇ ਜਿਹੜੀ ਚਾਨਣਾ ਹੈ, ਉਹ ਜ਼ਿਆਦਾਤਰ ਉਹੀ ਪਾ ਸਕਦੇ ਨੇ।
ਕਿਹੜੀ ਖੱਡ ਹੈਗੀ ਸਰ?
ਇਹ ਪੈ ਜਾਂਦਾ ਜੀ ਆਪਣਾ ਖੜਖੜਾ।
ਤੇ ਕਿੰਨੀਆਂ ਗੱਡੀਆਂ ਇੱਥੇ ਮੌਕੇ ਤੇ ਲੱਗੀ ਦੀਆਂ ਸੀਗੀਆਂ ਔਰ ਜੇਸੀਬੀ ਕਿੰਨੇ?
ਔਰ ਇਹ ਜਿਸ ਤਰ੍ਹਾਂ ਕਿ ਆ ਤਿੰਨ ਟਿੱਪਰ ਉੱਧਰ ਲੱਗੇ ਆ, ਇੱਕ ਜੇਸੀਬੀ ਲੱਗੀ ਹੈ, ਇਸ ਤਰ੍ਹਾਂ ਹੀ ਇੱਧਰ ਇੱਕ ਟਿੱਪਰ ਤੇ ਜੇਸੀਬੀ ਵਗੈਰਾ ਲੱਗੀ ਹੈ। ਸੋ ਕਹਿਣ ਤੋਂ ਭਾਵ ਇਹ ਹੈਗਾ ਕਿ ਇਸ ਬਾਰੇ ਤੁਹਾਨੂੰ ਪੁਖਤਾ ਜਾਣਕਾਰੀ ਜਿਹੜੀ ਹੈ, ਉਹ mining ਡਿਪਾਰਟਮੈਂਟ ਦੇ ਅਧਿਕਾਰੀ ਹੀ ਦੇ ਸਕਦੇ ਨੇ ਔਰ ਉਹਨਾਂ ਨੂੰ ਚੱਲਣ ਤੋਂ ਪਹਿਲਾਂ ਉਹਨਾਂ ਨੂੰ ਮੈਂ ਇਨਫੋਰਮ ਕਰ ਦਿੱਤਾ ਸੀਗਾ।
ਫਿਲਹਾਲ ਡਿਊਟੀ ਮੈਜਿਸਟ੍ਰੇਟ ਅਤੇ police ਵਿਭਾਗ ਵੱਲੋਂ ਆ ਕੇ ਆਪਣਾ ਕੰਮ ਤਾਂ ਸ਼ੁਰੂ ਕਰ ਦਿੱਤਾ ਗਿਆ, ਲੇਕਿਨ mining ਵਿਭਾਗ ਦੇ ਅਧਿਕਾਰੀ ਇਸ ਮਾਮਲੇ ਦੇ ਵਿੱਚ ਟਾਲ ਮਟੋਲ ਕਰਦੇ ਨਜ਼ਰ ਆਏ ਤੇ ਕੋਈ ਵੀ ਪੁਖਤਾ ਜਾਣਕਾਰੀ ਮੀਡੀਆ ਦੇ ਸਾਹਮਣੇ ਦੇਣ ਤੋਂ ਕੰਨੀ ਕਤਰਾ ਰਹੇ ਨੇ। Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।